ਵਿਧਾਇਕਾ ਨੂੰ ਹਾਈ ਕੋਰਟ ਤੋਂ ਮਿਲੀ ਰਾਹਤ। ਹਾਈ ਕੋਰਟ ਨੇ N R I the petition ਕੀਤੀ ਖਾਰਜ। ਜੋ ਵਿਧਾਇਕਾ ਨੇ ਐਨ ਆਰ I ਦੀ ਕੋਠੀ ਦੇ ਉੱਪਰ ਕਬਜ਼ਾ ਕੀਤਾ ਹੋਇਆ ਸੀ, ਉਸਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ, ਉਹ ਪਟੀਸ਼ਨ ਖਾਰਜ ਕਰ ਦਿੱਤੀ ਗਈ ਹੈ। ਕੀ ਇਹ ਪੂਰਾ ਮਾਮਲਾ ਹੁਣ ਉਹ ਕੋਠੀ ਵਿਧਾਇਕਾ ਦੇ ਕਬਜ਼ੇ ਵਿੱਚ ਰਹੇਗੀ ਜਾਂ ਉਹ ਕੋਠੀ ਐਨ ਆਰ I ਨੂੰ ਵਾਪਸ ਮਿਲੇਗੀ? ਤੁਸੀਂ ਜੁੜੋ Lok Rai ਨਿਊਜ਼ ਨਾਲ। ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਹਲਕਾ ਜਗਰਾਉਂ ਦੀ ਮੌਜੂਦਾ ਆਮ ਆਦਮੀ ਪਾਰਟੀ ਦੀ ਵਿਧਾਇਕ ਸਰਬਜੀਤ ਕੌਰ ਮਾਣੂਕੇ ਪਿਛਲੇ ਕੁਝ ਦਿਨਾਂ ਤੋਂ ਮੀਡੀਆ ਦੇ ਵਿੱਚ ਚਰਚਾ ਵਿੱਚ ਚੱਲ ਰਹੇ ਨੇ। ਜਿਵੇਂ ਹੀ ਉਹਨਾਂ ਨੇ ਜਗਰਾਉਂ ਦੇ ਇੱਕ ਸਰਕਾਰੀ ਡਾਕਟਰ ਦੇ ਉੱਪਰ ਦਬਾਅ ਬਣਾਇਆ, ਉਸ ਸਰਕਾਰੀ ਡਾਕਟਰ ਨੇ ਜਿਹੜਾ ਕਿ ਇਸ ਨੂੰ ਸ਼ਿਕਾਇਤ ਦੇ ਰੂਪ ਦੇ ਵਿੱਚ ਉਹਨਾਂ ਨੇ ਪੱਤਰ ਲਿਖ ਦਿੱਤੇ। ਜਦੋਂ ਵਿਧਾਨ ਸਭਾ ਸਪੀਕਰ ਕਰਤਾਰ ਸਿੰਘ ਸੰਧਵਾਂ, ਸਿਹਤ ਮੰਤਰੀ ਬਲਵੀਰ ਸਿੰਘ ਦੇ ਕੋਲ ਇਹ ਸ਼ਿਕਾਇਤ ਪੁੱਜੀ ਤਾਂ ਉਸੇ ਸਮੇਂ ਡਾਕਟਰ ਨੂੰ ਵੀ ਉੱਥੇ ਤਲਬ ਕੀਤਾ ਗਿਆ ਔਰ ਸਰਬਜੀਤ ਕੌਰ ਮਾਣੂਕੇ ਨੂੰ ਵੀ ਤਲਬ ਕੀਤਾ ਗਿਆ, ਜੋ ਉਹਨਾਂ ਦਾ ਆਪਸੀ ਕੰਪਰੋਮਾਈਜ਼ ਕਰਵਾਇਆ ਗਿਆ। ਹੁਣ ਐਨ ਆਰ I ਦੀ ਉਹੀ ਪਟੀਸ਼ਨ ਖਾਰਜ ਹੋ ਗਈ ਏ, ਜਿਹੜੇ ਕਿ ਐਨ ਆਰ I ਨੇ ਆਪਣੀ ਕੋਠੀ ਦੇ ਉੱਪਰ ਜਿਹੜਾ ਕਬਜ਼ੇ ਨੂੰ ਲੈ ਕੇ ਇਹ ਗੱਲ ਜਿਹੜੀ ਇਹ ਮੀਡੀਆ ਦੇ ਵਿੱਚ ਕੀਤੀ ਸੀ ਕਿ ਉਹਨਾਂ ਦੀ ਕੋਠੀ ਛੱਡਣ ਵਾਸਤੇ ਵਿਧਾਇਕਾ ਤਿਆਰ ਨਹੀਂ, ਜਿਸ ਨੂੰ ਕਿਰਾਏ ਤੇ ਲਿਆ ਸੀ ਪਰ ਉਹ ਕਬਜ਼ਾ ਕਰਕੇ ਬੈਠ ਗਈ ਔਰ ਉਸ ਨੂੰ ਹਾਈ ਕੋਰਟ ਦੇ ਵਿੱਚ ਜਾਣਾ ਪਿਆ। ਹਾਈ ਕੋਰਟ ਦੇ ਵੱਲੋਂ ਜੋ ਉਹਨਾਂ ਦੀ ਪਟੀਸ਼ਨ ਖਾਰਜ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਸੀ ਕਿ ਇਸ ਪਟੀਸ਼ਨ ਦੇ ਵਿੱਚ ਵਿਧਾਇਕਾ ਤੇ ਜਾਅਲੀ ਪਾਵਰ ਅਟਾਰਨੀ ਦੀ ਵਰਤੋਂ ਕਰਕੇ ਜਾਇਦਾਦ ਦੇ ਉੱਪਰ ਕਬਜ਼ਾ ਕਰਨ ਦੇ ਦੋਸ਼ ਲਗਾਏ ਗਏ ਸਨ। ਇਸ ਤੋਂ ਇਲਾਵਾ ਅਦਾਲਤ ਨੇ ਮਾਮਲੇ ਦੀ ਸੀਬੀਆਈ ਜਾਂਚ ਦੀ ਮੰਗ ਨੂੰ ਵੀ ਰੱਦ ਕਰ ਦਿੱਤਾ ਹੈ, ਜੋ ਕਿ ਵਿਧਾਇਕਾ ਨੇ ਉਹ ਕੋਠੀ ਖਾਲੀ ਕਰ ਦਿੱਤੀ ਸੀ। ਐਨ ਆਰ I Amarjit Kaur ਨੇ ਅਦਾਲਤ ਵਿੱਚ ਪਟੀਸ਼ਨ ਦਾਇਰ ਕਰਕੇ ਦੋਸ਼ ਲਗਾਇਆ ਸੀ ਕਿ ਵਿਧਾਇਕਾ ਸਰਬਜੀਤ ਕੌਰ ਮਾਣੂਕੇ ਤੇ ਉਸਦੇ ਪਰਿਵਾਰ ਨੇ ਜਾਅਲੀ ਦਸਤਾਵੇਜ਼ ਤਿਆਰ ਕਰਕੇ ਉਸਦੇ ਹੀਰਾ ਬਾਗ ਬੰਗਲੇ ਨੂੰ ਵੇਚਿਆ ਤੇ ਕਬਜ਼ਾ ਕੀਤਾ। ਇਸ ਪਟੀਸ਼ਨ ਵਿੱਚ ਸੀਬੀਆਈ ਤੋਂ ਜਾਂਚ ਕਰਵਾਉਣ ਦੀ ਮੰਗ ਕੀਤੀ ਗਈ ਸੀ। ਹਾਲਾਂਕਿ ਹਾਈ ਕੋਰਟ ਦੇ ਵਿੱਚ ਜਸਟਿਸ ਜੋ ਤ੍ਰਿਭੁਵਨ ਦਹੀਆ ਦੀ ਅਗਵਾਈ ਵਾਲੀ ਬੈਂਚ ਨੇ ਪਟੀਸ਼ਨ ਦੇ ਉੱਪਰ ਸੁਣਵਾਈ ਕਰਦਿਆਂ ਇਸ ਨੂੰ ਖਾਰਜ ਕੀਤਾ ਹੈ। ਅਦਾਲਤ ਨੇ ਕਿਹਾ ਕਿ ਜਾਂਚ ਅਧਿਕਾਰੀਆਂ ਦੇ ਵਿਰੁੱਧ ਪੱਖਪਾਤ ਜਾਂ ਗਲਤੀ ਦੀ ਕੋਈ ਸਬੂਤ ਨਹੀਂ ਮਿਲੇ। ਅਦਾਲਤ ਨੇ ਇਹ ਵੀ ਸਪਸ਼ਟ ਕੀਤਾ ਕਿ ਲਗਾਏ ਗਏ ਦੋਸ਼ ਸਿਰਫ ਸ਼ੱਕ ਅਤੇ ਖਦਸ਼ਿਆਂ ਦੇ ਆਧਾਰਿਤ ਹਨ। ਇਸ ਲਈ ਅਦਾਲਤ ਨੇ ਫੈਸਲਾ ਦਿੱਤਾ ਕਿ ਵਿਧਾਇਕ ਦਾ ਨਾਮ ਐਫ ਆਈ ਆਰ ਵਿੱਚ ਸ਼ਾਮਲ ਨਹੀਂ ਕੀਤਾ ਜਾਵੇਗਾ ਅਤੇ ਨਾ ਹੀ ਮਾਮਲਾ ਸੀਬੀਆਈ ਨੂੰ ਸੌਂਪਿਆ ਜਾਵੇਗਾ। ਦੂਸਰੇ ਪਾਸੇ ਵਿਧਾਇਕਾ ਨੇ ਇਸ ਮਾਮਲੇ ਦੇ ਉੱਪਰ ਖੁਸ਼ੀ ਜ਼ਾਹਿਰ ਕੀਤੀ ਹੈ। ਇਸ ਫੈਸਲੇ ਤੋਂ ਬਾਅਦ ਵਿਧਾਇਕ ਸਰਬਜੀਤ ਕੌਰ ਮਾਣੂਕੇ ਨੇ ਇਸ ਨੂੰ ਆਪਣੇ ਲਈ ਵੱਡੀ ਰਾਹਤ ਦੱਸਿਆ ਹੈ। ਉਹਨਾਂ ਨੇ ਇਸ ਪੂਰੇ ਮਾਮਲੇ ਨੂੰ ਵਿਰੋਧੀ ਪਾਰਟੀਆਂ ਵੱਲੋਂ ਬਦਨਾਮ ਕਰਨ ਦੀ ਕੋਸ਼ਿਸ਼ ਦਾ ਕਰਾਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇਸ ਨੂੰ ਝੂਠਾ ਪ੍ਰਚਾਰ ਕੇ ਜੋ ਇਹ ਮੇਰਾ ਛਵੀ ਖਰਾਬ ਕਰਨ ਦੀ ਵਿਰੋਧੀ ਪਾਰਟੀਆਂ ਨੇ ਇਹ ਕੰਮ ਕੀਤਾ ਔਰ ਅਦਾਲਤ ਦੇ ਫੈਸਲੇ ਤੇ ਮੈਨੂੰ ਬਹੁਤ ਭਰੋਸਾ ਸੀਗਾ। ਸੋ ਇਸ ਮਾਮਲੇ ਵਿੱਚ ਵਿਧਾਇਕ ਨੇ ਦੱਸਿਆ ਕਿ ਉਹਨਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਐਡਵੋਕੇਟ ਕਰਮ ਸਿੰਘ ਤੋਂ ਵਿਵਾਦਤ ਹਵੇਲੀ ਪੱਚੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਕਿਰਾਏ ਤੇ ਲਈ ਸੀ। ਕਰਮ ਸਿੰਘ ਨੇ ਇਹ ਜਾਇਦਾਦ ਅਸ਼ੋਕ ਕੁਮਾਰ ਤੋਂ ਕਿਰਾਏ ਤੇ ਲਈ ਸੀ, ਜਿਸ ਦੀ ਰਜਿਸਟ੍ਰੇਸ਼ਨ ਦੋ ਹਜ਼ਾਰ ਪੰਜ ਵਿੱਚ ਹੋਈ ਸੀ। ਕਰਮ ਸਿੰਘ ਦੀ ਸ਼ਿਕਾਇਤ ਤੇ ਅਸ਼ੋਕ ਕੁਮਾਰ ਵਿਰੁੱਧ ਵੀ ਕੇਸ ਦਰਜ ਕੀਤਾ ਗਿਆ ਸੀ, ਜਦੋਂ ਕਿ ਸਰਬਜੀਤ ਕੌਰ ਮਾਣੂਕੇ ਤਾਂ ਸਿਰਫ ਕਿਰਾਏ ਤੇ ਰਹਿਣ ਵਾਸਤੇ ਇਸ ਕੋਠੀ ਦਾ ਇਸਤੇਮਾਲ ਕਰ ਰਹੇ ਸੀ। ਜਦੋਂ ਇਹ ਵਿਵਾਦ ਭਖਿਆ ਤਾਂ ਉਹਨਾਂ ਨੇ ਕੋਠੀ ਖਾਲੀ ਕਰ ਦਿੱਤੀ ਔਰ ਉਸ ਤੋਂ ਬਾਅਦ ਇਹ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ। ਐਨ ਆਰ I ਜਿਹੜੇ ਕਿ ਉਹ ਅਮਰਜੀਤ ਕੌਰ ਦੇ ਵੱਲੋਂ ਉਸ ਦੀ ਪਟੀਸ਼ਨ ਖਾਰਜ ਕੀਤੀ ਗਈ ਕਿ ਕੋਈ ਪੁਖਤਾ ਸਬੂਤ ਨਹੀਂ ਮਿਲਿਆ ਕਿ ਉੱਥੇ ਸਰਬਜੀਤ ਕੌਰ ਮਾਣੂਕੇ ਨੇ ਉਸ ਨੂੰ ਵੇਚਣ ਦੀ ਕੋਸ਼ਿਸ਼ ਕੀਤੀ ਹੈ ਜਾਂ ਉਸ ਦਾ ਮੌਜੂਦਾ ਕਬਜ਼ਾ ਹੈ, ਕਿਉਂਕਿ ਉਹ ਕੋਠੀ ਉਹਨਾਂ ਨੇ ਪਹਿਲਾਂ ਹੀ ਖਾਲੀ ਕਰਕੇ ਉੱਥੋਂ ਜਿਹੜਾ ਕਿ ਆਪਣਾ ਸਮਾਨ ਚੁੱਕ ਲਿਆ ਸੀ। ਸੋ ਪੱਚੀ ਹਜ਼ਾਰ ਰੁਪਏ ਮਹੀਨੇ ਤੇ ਉਹ ਕੋਠੀ ਲਈ ਹੋਈ ਸੀ, ਜੋ ਅੱਜ ਹਾਈ ਕੋਰਟ ਨੇ ਐਨ ਆਰ I ਦੀ ਉਹ ਪਟੀਸ਼ਨ ਨੂੰ ਖਾਰਜ ਕੀਤਾ ਹੈ।